ਤੇ ਦੋਸਤੋ, ਚਾਹੇ ਉਹ ਕੰਬਾਈਨਾਂ ਵਾਲੇ ਹੋਣ, ਚਾਹੇ ਉਹ ਤੂੜੀ ਬਣਾਉਣ ਵਾਲੇ ਹੋਣ, ਚਾਹੇ ਉਹ ਪੈਲੀ ਵਾਹੁਣ ਵਾਲੇ ਹੋਣ, ਤਾਂ ਹਰ ਬੰਦਾ ਜਿਹੜਾ ਛੋਟੇ ਜ਼ਿਮੀਂਦਾਰ ਨਾਲ ਹਰ ਸਾਲ ਧੱਕਾ ਹੀ ਕਰਦਾ। ਚਾਹੇ ਉਹ ਕੰਬਾਈਨਾਂ ਦੀ ਵਢਾਈ ਦੇਣੀ ਹੋਵੇ, ਚਾਹੇ ਉਹ ਤੂੜੀ ਦੀ ਬਣਵਾਈ ਦੇਣੀ ਹੋਵੇ, ਚਾਹੇ ਉਹ ਪੈਲੀ ਦੀ ਵਹਾਈ ਦੇਣੀ ਹੋਵੇ। ਤਾਂ ਦੋਸਤੋ, ਮੈਂ ਪਿਛਲੇ ਸਾਲ ਵੀ ਵੇਖਿਆ ਤੇ ਪਿਛਲੇ ਸਾਲ ਦੋਸਤੋ ਕਣਕ ਦਾ ਮੇਰੇ ਤੋਂ ਲੈ ਗਏ ਸੀ ਚੌਦਾਂ ਸੌ ਤੇ ਝੋਨੇ ਦਾ ਲੈ ਗਏ ਸੀ ਪੰਦਰਾਂ ਸੌ। ਤੇ ਇਸ ਸਾਲ ਵੀ ਇਹੋ ਹਾਲ ਹੀ ਆ, ਰੇਟ ਦਾ ਪੈਟਰੋਲ ਦਾ, ਡੀਜ਼ਲ ਦਾ ਪਿਛਲੇ ਸਾਲ ਵੀ ਓਨਾ ਸੀ ਤੇ ਇਸ ਸਾਲ ਵੀ ਓਨਾ। ਤੇ ਮੈਂ ਤਾਂ ਸੁਣ ਕੇ ਹੈਰਾਨ ਆ, ਇੱਕ ਸੱਜਣ ਕੋਲੇ ਗਿਆਰਾਂ ਕਿੱਲੇ ਜ਼ਮੀਨ ਸੀ, ਉਹਦੇ ਤੋਂ ਤਾਂ ਲਿਆ ਇਹਨਾਂ ਨੇ ਕਣਕ ਦਾ ਗਿਆਰਾਂ ਸੌ ਰੁਪਏ ਕਿੱਲਾ, ਤੇ ਮੇਰੇ ਕੋਲੇ ਚਾਰ ਕਿੱਲੇ ਸੀ, ਮੇਰੇ ਕੋਲੋਂ ਲਿਆ ਇਹਨਾਂ ਨੇ ਸਾਢੇ ਚੌਦਾਂ ਸੌ ਰੁਪਏ ਕਿੱਲਾ। ਉਹੀ ਬੰਦਾ ਉਹਨਾਂ ਤੋਂ ਗਿਆਰਾਂ ਸੌ ਰੁਪਈਆ ਲੈ ਕੇ ਆਇਆ ਤੇ ਸਾਡੇ ਤੋਂ ਸਾਢੇ ਚੌਦਾਂ ਸੌ। ਮੈਂ ਆਖਿਆ ਯਾਰ ਚੱਲ ਕੋਈ ਪੰਜਾਹ ਸੱਠ ਸੱਤਰਾਂ ਰੁਪਈਆਂ ਦਾ ਤਾਂ ਫਰਕ ਨਿਕਲੇ ਤਾਂ ਚੱਲ ਕੋਈ ਗੱਲ ਨਹੀਂ ਯਾਰ, ਘੱਟੋ ਘੱਟ ਢਾਈ ਢਾਈ ਤਿੰਨ ਤਿੰਨ ਸੌ ਰੁਪਈਆ ਯਾਰ ਸਾਡੇ ਗਰੀਬਾਂ ਤੋਂ ਵੱਧ ਲਾਉਂ ਤੇ ਤਾਂ ਕਿੱਥੇ ਪਹੁੰਚਾਊਂ ਤੁਸੀਂ ਯਾਰ, ਐਂ ਨਾ ਕਰਿਆ ਕਰੋ। ਮੈਨੂੰ ਪਤਾ combine ਖੜੀ ਕਣਕ ਤੇ ਦੋ ਲੀਟਰ ਤੋਂ ਵੱਧ ਤੇਲ ਨਹੀਂ ਖਾਂਦੀ, ਦੋ ਨਹੀਂ ਸਹੀ ਤਾਂ ਤੂੰ ਤਿੰਨ ਲੀਟਰ ਲਾ ਲਾ, ਢਾਈ ਸੌ ਰੁਪਈਆ ਖਰਚਾ ਆਉਂਦਾ, ਵੀਹ ਰੁਪਏ ਦੀ ਯੂਰੀਆ ਲਾ ਲਾ, ਦੋ ਸੌ ਸੱਠ ਰੁਪਏ ਤੋਂ ਵੱਧ ਕੋਈ combine ਖੜੀ ਕਣਕ ਤੇ ਤੇਲ ਨਹੀਂ ਖਾਂਦੀ। ਜੇਕਰ ਤੂੜੀ ਵਾਲੀ ਮਸ਼ੀਨ ਦੀ ਗੱਲ ਕਰੀਏ ਤਾਂ ਤੂੜੀ ਵਾਲੀ ਮਸ਼ੀਨ ਵੀ ਜੇਕਰ ਚੰਗਾ ਸੁੱਕਾ ਲਾਂਗਾ ਹੋਵੇ ਤਾਂ ਤਿੰਨ ਤੋਂ ਚਾਰ ਲੀਟਰ ਤੇਲ ਖਾਂਦੀ ਆ, ਗਿੱਲਾ ਹੋਵੇ ਤਾਂ ਪੰਜ ਤੋਂ ਛੇ ਲੀਟਰ। ਤੇ ਯਾਰ ਸਾਡੇ ਨਾਲ ਇੱਦਾਂ ਨਾ ਕਰੋ, ਸਾਨੂੰ ਵੀ ਹੁਣ ਪਤਾ ਹਨਾ। ਹੁਣ ਮੇਰੀ ਚਾਰ ਕਿੱਲੇ ਕਣਕ ਖੜੀ ਸੀ, ਵੱਧ ਤੋਂ ਵੱਧ ਬਾਈ ਦਾ ਹਜ਼ਾਰ ਰੁਪਏ ਖਰਚਾ ਆ ਜੂ। ਹੁਣ ਜੇ ਉਹ ਪੰਦਰਾਂ ਸੌ ਰੁਪਈਆ ਮੰਗੇ ਤਾਂ ਗੱਲ ਤਾਂ ਮਾੜੀ ਆ ਨਾ, ਜਾਂ ਤਾਂ ਸਾਰਿਆਂ ਨੂੰ ਪੰਦਰਾਂ ਸੌ ਰੱਖੋ। ਹੁਣ ਮੇਰਾ ਯਾਰ ਆ ਕੋਈ, ਮੈਂ ਨਾਂ ਨਹੀਂ ਲੈਂਦਾ, ਉਹਨੇ ਸਾਢੇ ਗਿਆਰਾਂ ਸੌ ਰੁਪਏ ਦਾ ਹਿਸਾਬ ਦਿੱਤਾ। ਨਾਲੇ ਉਹਨੇ, ਹਾਲਾਂਕਿ ਉਹਨੇ ਮੁਕਾ ਕੇ ਮਸ਼ੀਨ ਵਾੜੀ ਸੀ ਵਿੱਚ, ਉਹਨੇ ਕਿਹਾ ਵੀ ਸੱਜਣਾ ਸੋਲਾਂ ਕਿੱਲੇ ਥਾਂ ਮੇਰੇ ਕੋਲੇ, ਸਾਢੇ ਗਿਆਰਾਂ ਸੌ ਰੁਪਈਆ ਤੋਂ ਇੱਕ ਰੁਪਈਆ ਵੱਧ ਨਹੀਂ ਦੇਣਾ, ਵੱਢਣਾ ਵੱਢ ਦੇ, ਨਹੀਂ ਤਾਂ ਮਸ਼ੀਨਾਂ ਵਾਧੂ। ਅਸੀਂ ਫਿਰ ਵੀ ਆਣੇ ਯਾਰ ਚੱਲ ਯਾਰ ਆਏ ਸਾਲ ਯਾਰ ਇੱਕ ਤੋਂ ਵਢਾਈ ਦੀ ਆ, ਉੱਤੋਂ ਹੀ ਵਢਾਵਾਂਗੇ, ਉੱਤੋਂ ਹੀ ਵਢਾਵਾਂਗੇ। ਪਰ ਜਦੋਂ ਮੈਨੂੰ ਪਤਾ ਲੱਗਿਆ ਯਾਰ ਵੀ ਇੰਨਾ ਧੱਕਾ ਨਾ ਐ ਕਰਿਆ ਕਰੋ ਹਨਾ। ਹੁਣ ਦੋ ਸੌ ਵੀਹ ਚੱਲ ਲਾ ਲਓ ਤੁਸੀਂ, ਜੇ ਡਿੱਗੀ ਕਣਕ ਹੋਵੇ ਤਾਂ ਚੱਲ ਕਹਿ ਦਈਏ ਯਾਰ ਵੀ ਡਿੱਗੀ ਆ, ਖੜੀ ਕਣਕ ਦੇ ਯਾਰ ਤੁਸੀਂ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸੌ ਮਾੜੀ ਗੱਲ ਆ। ਸਾਡੇ ਇੱਧਰ ਮੰਮੂ ਖੜਾ ਏਰੀਆ, ਉੱਥੇ ਚੱਲੇ ਹੀ ਸਾਢੇ ਗਿਆਰਾਂ ਸੌ, ਗਿਆਰਾਂ ਸੌ, ਸਾਢੇ ਗਿਆਰਾਂ ਸੌ। ਆਪ ਲੋਕ ਆਈ ਜਾਂਦੇ, ਕਹਿੰਦੇ ਬਾਈ ਅਸੀਂ ਵੱਢਦੇ, ਅਸੀਂ ਵੱਢਦੇ। ਤਾਂ ਮੇਰਾ ਵੀਰ ਬਾਈ ਜੀ ਅਸੀਂ ਵੀ ਇੰਨਾ ਕੀ ਦੇਵਾਂਗੇ ਯਾਰ, ਕੀ ਅਸੀਂ ਵੱਧ ਰੁਪਈਆ ਨਹੀਂ ਦੇਣਾ, ਠੀਕ ਆ ਕਿ ਨਹੀਂ? ਜਾਂ ਤਾਂ ਸਾਰਿਆਂ ਤੋਂ ਪੰਦਰਾਂ ਸੌ ਲਓ ਜਾਂ ਸਾਰਿਆਂ ਤੋਂ ਸਾਢੇ ਗਿਆਰਾਂ ਸੌ ਲਓ, ਇੱਕੇ ਰੱਸੇ ਰੱਖਿਆ ਕਰੋ, ਠੀਕ ਹੈ ਕਿ ਨਹੀਂ? ਐ ਨਾ ਕਰਿਆ ਕਰੋ। ਇੱਕ ਤਾਂ ਅੱਗੇ ਅਸੀਂ ਮਾੜੇ, ਉਹ ਤੋਂ ਤੁਸੀਂ ਯਾਰ ਸਾਡੇ ਤੋਂ ਦੋ ਦੋ ਚਾਰ ਚਾਰ ਸੌ ਰੁਪਈਆ ਕਰਕੇ ਵੱਧ ਲਈ ਜਾਂਦੇ, ਮਾੜੀ ਗੱਲ ਆ। ਹੁਣ ਚਾਰ ਕਿੱਲੇ ਆ, ਤਿੰਨ ਸੌ ਚਾਰ ਤੇ ਬਾਰਾਂ ਸੌ ਕਿੱਲਾ ਤਾਂ ਤੂੰ ਮੇਰੇ ਤੋਂ ਵੱਧ ਹੀ ਲੈ ਗਿਆ। ਕਿੱਥੇ ਤੂੰ ਅਗਲੇ ਦਾ ਸੁਣ, ਜੇ ਸੋਲਾਂ ਸੋਲਾਂ ਸੌ ਸੋਲਾਂ ਕਿੱਲੇ ਤੂੰ ਉਹਦੀ ਵੱਢੀ ਸਾਢੇ ਗਿਆਰਾਂ ਸੌ ਰੁਪਈਆ ਲਾਇਆ। ਤੂੜੀ ਵਾਲੇ ਵੀ ਇੱਦਾਂ ਕਰਦੇ ਬਾਈ ਜੀ, ਤੂੜੀ ਵਾਲੇ ਕਈਆਂ ਤੋਂ ਅੱਠ ਸੌ ਲੈ ਕੇ ਪਿਛਲੇ ਵਾਰੀ, ਸਾਡੇ ਤੋਂ ਹਜ਼ਾਰ ਮੰਗੀ ਜਾਣ।
ਐਰ ਕੀ ਮੈਂ ਵੇਖਿਆ ਨੌ ਸੌ ਰੁਪਈਆ ਮੁਕਾ ਕੇ ਲੱਗੇ ਨੇ। ਐਰ ਕੀ ਮੈਨੂੰ ਖੁਦ ਕਹੀ ਜਾਣ ਬਾਈ ਜੀ ਨੌ ਸੌ ਤੇ ਬਣਾ ਦਾਂਗੇ ਤੂੜੀ ਬਣਵਾ ਲਾ। ਹਾਂਜੀ, ਤਾਂ ਮੇਰਾ ਵੀਰ ਮਾੜੇ ਜ਼ਿਮੀਂਦਾਰ ਨਾਲ ਧੱਕਾ ਨਾ ਕਰਿਆ ਕਰੋ। ਮਾੜੇ ਜ਼ਿਮੀਂਦਾਰ ਦਾ ਤਾਂ ਪੁੰਨ ਹੀ ਹੁੰਦਾ ਬਾਈ ਜੀ, ਠੀਕ ਹੈ ਕਿ ਨਹੀਂ? ਹੁਣ ਇਸ ਵਾਰ ਲਾ ਲਓ ਵੀ ਤੁਸੀਂ ਗਿਆਰਾਂ ਬਾਰਾਂ ਸੌ ਤੋਂ ਵੱਧ ਨਹੀਂ ਹੋਣਾ ਚਾਹੀਦਾ ਰੇਟ, ਜਿਵੇਂ ਕਿ ਕਣਕਾਂ ਸੁੱਕੀਆਂ ਨੇ। ਹਾਂ, ਮਸ਼ੀਨਾਂ ਜ਼ਿਆਦੀਆਂ ਨੇ, ਪਰ ਸਾਰਿਆਂ ਤੋਂ ਉਹਨਾਂ ਲਓ ਫਿਰ, ਠੀਕ ਹੈ ਕਿ ਨਹੀਂ? ਬਾਕੀ ਯਾਰ ਤੁਸੀਂ ਦੱਸੋ ਕਮੈਂਟਾਂ 'ਚ ਜਿਹੜਾ ਕੁਛ ਮੈਂ ਤਾਂ ਕਹਿਦਾ ਕਹਿਦਾ, ਜੇ ਮੈਂ ਦਿਲ 'ਚ ਗੱਲ ਕੋਈ ਰੱਖਦਾ ਹੀ ਨਹੀਂ, ਮੇਰੇ ਦਿਲ 'ਚ ਆਈ ਮੈਂ ਤੁਹਾਡੇ ਅੱਗੇ ਰੱਖਦੀ, ਬਾਕੀ ਤੁਸੀਂ ਦੱਸ ਦਿਓ।